ਹੈਲੋ, ਬੇਅੰਤ ਚੀਮਾ ਮੇਰੇ ਵੀਰੋ, ਚੀਮਾ ਪਿੰਡ ਕਹਿੰਦੇ ਸੁਨਾਮ ਦੇ ਏਰੀਏ ਦਾ, ਸ਼੍ਰੀਮਾਨ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਜਨਮ ਭੂਮੀ ਆ ਚੀਮਾ ਪਿੰਡ ਮੇਰੇ ਵੀਰੋ, ਉੱਥੋਂ ਪੁੱਜਿਆ ਏ। ਕਹਿੰਦੇ ਮੁੰਡਾ ਬੇਅੰਤ ਆ ਤੇ ਜੌਂਡੀਅਰ ਟਰੈਕਟਰ ਦੇ ਨਾਲ ਖੇਡ ਮੈਦਾਨਾਂ ਦੇ ਵਿੱਚ ਜੁੜਿਆ ਹੋਇਆ। ਚਲੋ ਜੀ, ਰੈਡੀ ਹੋ ਜਾਓ। ਇਹ ਕਹਿੰਦੇ ਮੌੜ ਵਾਲੇ ਤੋਤੇ ਦਾ ਟਰਾਲਾ ਮੇਰੇ ਮਿੱਤਰੋ, ਜਿਹੜਾ ਅੱਜ ਕਮਾਲ ਕਰੀ ਜਾਂਦਾ। ਮੌੜ ਵਾਲੇ ਤੋਤੇ ਦੀਆਂ ਗੱਲਾਂ ਸਾਹਮਣੇ ਆ ਲੈ ਸਾਹਮਣੇ, ਜਿੱਥੋਂ ਟਰੈਕਟਰ ਤੁਰਦਾ ਕਹਿੰਦੇ ਕੰਮ ਕੈੜਾ ਹੋ ਜਾਂਦਾ। ਉਹ ਜਿੱਥੋਂ ਟਰੈਕਟਰ ਤੁਰਦਾ ਉੱਥੇ ਕੰਮ ਕੈੜਾ ਹੋ ਜਾਂਦਾ। ਕਹਿੰਦੇ ਖੜਕ ਸਿੰਘ ਵਾਲੇ ਦੀ ਧਰਤੀ ਆ, ਖੜਕ ਸਿੰਘ ਵਾਲੇ ਦੀ ਧਰਤੀ ਆ ਮੇਰੇ ਵੀਰੋ। ਖੇਡ ਦੇ ਮੈਦਾਨਾਂ ਦੇ ਵਿੱਚ ਗੱਲਾਂ ਵੱਖਰੀਆਂ ਨੇ, ਐਨ ਸਵਾਦ ਵੱਜਿਆ ਪਿਆ। ਹਾਏ ਕਹਿੰਦੇ ਮੁੰਡਾ ਓਏ ਬੇਅੰਤ ਚੀਮਾ, ਉਧਰ ਖੱਬਲ ਬੱਟ ਕਹਿੰਦੇ ਪੰਸਾ ਤੇ ਕਾਕਾ ਪੁੱਜੇ ਹੋਏ ਨੇ, ਖੋਖਰ ਵਾਲਾ ਜਸੀਆ। ਓਏ ਕਹਿੰਦੇ ਗੱਲਾਂ ਵੱਖਰੀਆਂ ਨੇ, ਯਾਰ ਆ ਯਾਰਾਂ ਦਾ, ਖੋਖਰ ਵਾਲਾ ਜਸੀਆ ਪੁੱਜਿਆ ਹੋਇਆ ਜੱਗਿਆ।
ਆਓ ਸਾਹਮਣੇ ਕਹਿੰਦੇ ਬੇਅੰਤ ਆਉਂਦਾ ਮੇਰੇ ਵੀਰੋ ਚੀਮਿਆਂ ਦੀ ਧਰਤੀ ਦਾ। ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ। ਆਓ ਆਉਂਦਾ ਕਹਿੰਦੇ ਬੇਅੰਤ ਚੀਮਿਆਂ ਵਾਲਾ ਖੇਡ ਮੈਦਾਨ ਦੇ ਵਿੱਚ ਜੌਂਡੀਅਰ ਦੇ ਨਾਲ ਗੱਲਾਂ ਕਹਿੰਦੇ ਵੱਖਰੀਆਂ ਕਰਵਾਉਂਦਾ।
ਓਏ ਗੱਲਾਂ ਵੱਖਰੀਆਂ ਕਰਵਾਉਂਦਾ ਮੇਰੇ ਵੀਰੋ। ਧਨੌਲੇ ਵਾਲਾ ਅਮਨ ਵੀ ਜੁੜਿਆ ਹੋਇਆ, ਧਨੌਲੇ ਵਾਲੇ ਅਮਨ ਦੀ ਗੱਲ ਆ। ਉਧਰ ਕਹਿੰਦੇ ਲਛਮਣ ਪ੍ਰਧਾਨ ਆ ਲਾਣਿਆਂ ਦੀ ਸਾਂਝ, ਕਹਿੰਦੇ ਲਾਣਿਆਂ ਦੀ ਸਾਂਝ ਸਪੋਰਟਸ ਕਲੱਬ ਉੱਭੇ ਦੇ ਵਿੱਚ ਗੱਲਾਂ ਹੋਈਆਂ। ਸੰਗਾਰਾ ਸਰਪੰਚ ਨਾਲ ਗਗਨੀ ਵੀਰ ਆ, ਇਹ ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਵੀਰ ਵਿਸ਼ੇਸ਼ ਤੌਰ ਤੇ ਇਸ ਖੇਡ ਮੇਲੇ ਨਾਲ ਜੁੜੇ ਹੋਏ ਨੇ। ਮੁਖਤਿਆਰ ਵੀ ਆ, ਨਾਲ ਦੀਪ ਆ, ਨਾਲ ਸੰਮੀ ਆ, ਨਾਲ ਗਗਨੀ ਤੇ ਸੁੱਖਾ, ਸੰਗਾਰਾ ਸਰਪੰਚ ਰਾਮ ਸਿੰਘ, ਹਰਦੀਪ ਸਿੰਘ ਰੌਕੀ, ਇਹ ਜਸਮਨ ਹੋਣੀ ਕਹਿੰਦੇ ਉੱਭੇ ਵਾਲੇ ਵੀਰ ਪੁੱਜੇ ਹੋਏ ਨੇ। ਸਾਡੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਲਾਣਿਆਂ ਦੀ ਸਾਂਝ, ਓਏ ਪੁਰਾਣੇ ਲਾਣਿਆਂ ਦੀ ਸਾਂਝ ਦਾ ਇਹ ਕਹਿੰਦੇ ਸਪੋਰਟਸ ਕਲੱਬ ਜੱਗਿਆ ਦੇਖ ਗਰਾਊਂਡ ਦੇ ਵਿੱਚ।
ਆਓ ਬੇਅੰਤ ਆਉਂਦਾ, ਬੇਅੰਤ ਆਉਂਦਾ ਮੇਰੇ ਵੀਰੋ। ਆਓ ਲਾਣਿਆਂ ਦੀ ਸਾਂਝ ਵਾਲੇ ਜੁੜੇ ਹੋਏ ਆ, ਧੰਨਵਾਦ ਆ ਸਾਡੇ ਵੀਰਾਂ ਦਾ। ਆਓ ਵੇਖੋ ਮੈਦਾਨ ਦੇ ਵਿੱਚ ਜੌਂਡੀਅਰ ਆਉਂਦਾ ਸ਼ੂਕ ਦਾ। ਉਹ ਬੱਲੇ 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 ਏ ਆਪੋ।